ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਨਿੱਕੀ ਅਲਗੋਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਆਓ ਵਧੇਰੇ ਜਾਣਕਾਰੀ ਆਪਣੇ ਵੀਰ ਸਰਬਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਦੋ ਬੁੱਲ ਦੇਣੇ ਆ, ਦੋਵੇਂ ਹੀ ਚੰਗੀ ਰਿਕਾਰਡ ਦੇ ਦੱਸ ਰਹੇ ਨੇ, ਮਦਰ ਦਾ ਵੀ ਤੇ ਪਿਓ ਵਾਲੇ ਪੱਖੋਂ ਵੀ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਵਧੀਆ ਵਧੀਆ।
ਕੀ ਨਾਮ ਹੈ ਜੀ?
ਸਰਬਜੀਤ ਸਿੰਘ।
ਠੀਕ ਹੈ ਜੀ। ਪਿੰਡ?
ਪਿੰਡ ਅਲਗੋਂ ਖੁਰਦ।
ਤੇ ਮੋਬਾਈਲ ਨੰਬਰ?
9592704242।
ਠੀਕ ਆ। ਇਹ ਬਾਈ ਕੀ ਨਾਮ ਹੈ, ਕਿਹੜੇ ਪਿਓ ਵੱਲੋਂ, ਕਿਹੜਾ ਪੱਖ?
ਇਹ ਪ੍ਰਕਾਸ਼ ਦੀ ਸੀਮਨ ਦਾ।
ਅੱਛਾ ਜੀ, ਤੇ ਮਦਰ ਵੱਲੋਂ?
ਮਦਰ ਵੀ ਹਿਸਾਰ ਦੇ ਸੀਮਨ ਦੀ ਆ।
ਹਿਸਾਰ ਦੇ ਸੀਮਨ ਦੀ। ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਆ?
ਉਹਦਾ ਹੈਗਾ ਐਤਕੀਂ ਤੀਸਰੇ ਸੂਏ 17 18 ਕਿਲੋ ਦੁੱਧ।
ਅੱਛਾ, ਉਹ ਸਾਹਮਣੇ ਪਰਲੀ ਸਾਈਡ ਆ।
ਹਾਂ।
ਲਓ ਭਾਈ ਸੱਜਣੋ, ਤੀਜੇ ਨੰਬਰ ਤੇ ਪਹਿਲੇ ਨੰਬਰ ਤੇ ਜਿਹੜੀ ਆ ਮੱਝ ਵੇਖ ਰਹੇ, ਹਿਸਾਰ ਦੇ ਸੀਮਨ ਦੀ ਦੱਸ ਰਹੇ ਕੋਈ ਬੁੱਲ ਦੀ। ਮੈਂਹ ਵੀ ਚੰਗੀ ਵੱਡੀ ਆ, ਦੇਖ ਸਕਦੇ ਜੇ ਬੰਦੇ ਨੂੰ ਜਵਾਨ ਆ। ਠੀਕ ਆ ਜੀ। ਤੇ ਇਸ ਤਰ੍ਹਾਂ ਹੀ ਜਿਹੜਾ ਇਹ ਕੱਟਾ ਗਾਂ ਬੁੱਲ, ਇਹ ਵੀ ਚੰਗਾ ਏ, ਪੇਟ ਪੁੜਾ ਤੇ ਜਿਹੜੇ ਟੈਸਟੀਕਲ ਵੀ ਚੰਗੇ ਇਹਦੇ ਆ, ਦੇਖ ਸਕਦੇ ਜੀ। ਠੀਕ ਆ। ਤੇ ਇਹ ਕਿੰਨੇ ਦਾ ਦੇ ਦੇਣਾ ਆਪਾਂ?
ਇਹਦਾ 60 ਚੋਂ ਮਾਣ ਤਾਣ ਕਰ।
60,000 ਚੋਂ ਮਾਨਤਨ ਕਰ ਦਾਂਗੇ।
ਹਾਂ। ਹਾਂ, ਕਰ
ਲਓ ਬਈ, ਜਿਹਨੂੰ ਲੋੜ ਹੈ ਨਾ ਇਹ ਬੁੱਲ ਦੀ, ਗਾਂ ਬਰੀਡ ਤਿਆਰ ਕਰਨੀ ਆ ਜਾਂ ਰੇਹੜੀ ਰੂੜੀ ਤੇ ਜਿਉਣਾ ਹੈ, ਘਰੇ ਸ਼ੌਂਕ ਨਾਲ ਪਾਲਣਾ, ਉਹਨੂੰ ਬਿਹਤਰ ਚੰਗਾ। ਦੂਜੇ ਨੰਬਰ ਤੇ ਉਹ ਬੂਰਾ ਨੀਲੀ 'ਚ ਆ ਗਿਆ, ਕੋਹੇ ਨੂਰ।
ਉਹ ਨੂਰ ਦਾ।
ਨੂਰ ਦਾ। ਉਹਦੀ ਮਾਂ ਦਾ ਵੀ ਰਿਕਾਰਡ ਚੰਗਾ।
ਉਹਦਾ ਮਾਂ ਦਾ 14.5 ਲੀਟਰ ਪਹਿਲੇ ਸੂਏ।
14.5 ਕਿਲੋ। ਤੇ ਦੋਵੇਂ ਹੀ ਆ ਬਸ।
ਹਾਂ।
ਲਓ ਭਾਈ ਸੱਜਣੋ, ਇਹ ਕਿੰਨੇ ਦਾ ਆਪਾਂ ਫਿਕਸ ਦੇ ਦਾਂਗੇ?
ਇਹਦਾ 20 ਚੋਂ ਕਰ ਦਾਂਗੇ ਮਾਣ ਤਾਣ।
20,000 ਚੋਂ ਛੋਟੇ ਦਾ ਮਾਣ ਤਾਣ ਕਰ ਦਾਂਗੇ ਤੇ ਵੱਡਾ ਜਿਹੜਾ 60 ਚੋਂ। ਦੋ ਆਪਣੀ ਤਸੱਲੀ ਕਰਕੇ ਫਿਰ ਵੀ ਇੱਥੇ ਆ ਕੇ ਪਹੁੰਚ ਕੇ ਲੈ ਕੇ ਜਾਇਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।